ਕਿਹੜੀ ਗੱਲ ਦਾ ਚਲਾਨ ਕੱਟਿਆ?
ਬਾਈ, ਤੁਸੀਂ ਦੱਸੋ ਕਿਹੜੀ ਚੀਜ਼ ਦਾ ਕੱਟਿਆ ਹੈਗਾ?
ਸੀਟ ਬੈਲਟ ਦਾ, ਸੀਟ ਬੈਲਟ ਦਾ ਮਿਸਬਿਹੇਵ ਦਾ।
ਦਸ ਗੱਡੀਆਂ ਲੰਘੀਆਂ ਇੱਥੋਂ ਦੀ। ਸਿਰ ਆ ਇਹਨੂੰ ਵੀ ਦੇਖੋ, ਸੀਟ ਬੈਲਟ ਲਾਈ ਆ। ਦੇਖ, ਇੱਕ ਮਿੰਟ ਰੁਕੋ, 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 ਇੱਕ ਮਿੰਟ ਚਲੋ, ਇੱਕ ਮਿੰਟ ਰੁਕੋ।
ਆ ਲੈ ਲੈ ਫੜ ਸੀਟ ਬੈਲਟ ਵਾਲਾ।
ਇੱਧਰ ਆ, ਇੱਧਰ ਆ। ਆ ਸੀਟ ਬੈਲਟ ਲੱਗੀ ਆ ਭਈਆ, ਸੀਟ ਬੈਲਟ ਲੱਗੀ ਆ, ਸੀਟ ਬੈਲਟ ਲੱਗੀ ਆ।
ਥੱਲੇ ਕਰੋ।
ਆ ਦੇਖੋ ਚਲਾਨ, ਉਹ ਗੱਡੀ ਨਹੀਂ ਰੋਕੀ, ਸੀਟ ਬੈਲਟ ਨਹੀਂ ਲੱਗੀ।
ਪ੍ਰਾਈਵੇਟ ਨੂੰ ਇੱਕ ਮਿੰਟ ਵੀਰੇ, ਤੁਸੀਂ ਪ੍ਰਾਈਵੇਟ ਨੂੰ ਰੋਕ, ਅਸੀਂ ਰੋਕ ਲਾਂਗੇ, ਕੋਈ ਗੱਲ ਨਹੀਂ। ਇੱਕ ਮਿੰਟ ਆਓ ਦੇਖ ਲਓ।
ਕੱਟੋ ਤੁਸੀਂ ਰੋਡ ਚਲਾਨ ਦਾ ਕੱਟੋ ਫਿਰ। ਸੀਟ ਬੈਲਟ ਨਹੀਂ ਲਾਈ, ਕੱਟੋ ਫਿਰ। ਕੱਲੀ ਕੱਲੀ ਵੀਡੀਓ ਬਣਾਈ ਮੈਂ ਹਰ ਇੱਕ ਚੀਜ਼ ਦੀ।
ਸਰ, ਛੱਡੋ ਗੱਲ ਨੂੰ, ਕੁਛ ਕੋਈ ਹਾਸਲ ਨਹੀਂ ਹੈ। ਗੈਸਟ ਆਏ ਆ ਇੱਥੇ ਤੁਹਾਡੇ, ਕਿਉਂ ਸਾਨੂੰ ਵੀ ਨਾਲ ਪਰੇਸ਼ਾਨ ਕਰ ਰਹੇ ਹੋ?
ਅਸੀਂ ਨਹੀਂ ਸਾਈਨ ਕਰਨੇ। ਆਹ ਸਾਈਨ ਕੀਤੇ ਆ।
ਨਹੀਂ ਕੀਤੇ, ਨਹੀਂ ਕੀਤੇ।
ਨਹੀਂ ਨਹੀਂ ਕਰਨੇ, ਨਹੀਂ ਕਰਨੇ, ਅਸੀਂ ਨਹੀਂ ਕਰਦੇ, ਅਸੀਂ ਨਹੀਂ ਕਰਦੇ, ਅਸੀਂ ਨਹੀਂ ਕਰਦੇ।
ਨਹੀਂ ਕਰਦੇ, ਰਹਿਣ ਦਿਓ। ਲਿਆ ਪੈਨ ਫੜਾ, ਮੈਂ ਲਿਖ ਦੇਣਾ ਸਾਈਨ ਕਰਨ ਤੋਂ ਇਨਕਾਰ ਕੀਤਾ, ਹੋਰ ਜੁਰਮਾਨਾ ਭਰੋਗੇ।
ਹਾਂ, ਕੋਈ ਨਹੀਂ, ਭਰ ਲਾਂਗੇ।
ਉਹ ਪੈਨ ਫੜਾ ਇੱਧਰ।
ਗਿੱਟੀ ਪੈਂਦੇ ਦਾ ਪੈਂਦੇ, ਅਸੀਂ ਚਲਾਨ ਨਹੀਂ ਕਰਦੇ। ਲੈ ਦੇ ਪੈਨ ਦੇ ਦੇ।
ਰੱਜੀ ਬੂਤ ਕਿਉਂ ਬੋਲੀ ਜਾਂਦੀ? ਮੰਮੀ ਨੇ ਆਪੇ ਗੱਲ ਕਰ ਲੈਣੀ, ਬਸ ਕਰ ਦੇ।
ਅਸੀਂ ਸਾਈਨ ਨਹੀਂ ਕਰਨੇ। ਚਾਰ ਗੱਡੀਆਂ ਲੰਘ ਗਈਆਂ, ਉਸ ਗੱਡੀ ਦਾ ਚਲਾਨ ਨਹੀਂ ਕੱਟਿਆ। ਸੀਟ ਬੈਲਟ ਸਾਡੀ ਗੱਡੀ ਨੂੰ ਕਹਿ ਰਹੇ ਸੀਟ ਬੈਲਟ। ਇੱਕ ਸਮਾਜ ਸੇਵੀ ਸਾਰਾ ਬਠਿੰਡਾ ਕੀ ਸਾਰਾ ਪੰਜਾਬ ਜਾਣਦਾ ਮੈਨੂੰ, ਜਾਣਦੇ ਹੋ ਨਾ ਸਾਰੇ ਜਾਣੇ। ਆਹ ਦੇਖੋ, ਆਇਆ ਪੁਲਿਸ ਵਾਲਾ, ਆਹ ਪੁਲਿਸ ਵਾਲਾ, ਆਹ ਆਹ ਪੁਲਿਸ ਵਾਲਾ। ਕਾਨੂੰ ਚਲਾਨ, ਚਲਾਨ, ਚਲਾਨ। ਅਸੀਂ ਕੋਈ ਸ਼ਰਾਬੀ ਕਬਾਬੀ ਆ ਕਿ ਅਸੀਂ ਗੱਡੀ ਗਲਤ ਚਲਾ ਰਹੇ ਆ?
ਨਿਤਿਸ਼, ਮੇਰੇ ਹੱਥ ਫੋਟੋ
ਅਸੀਂ ਨਹੀਂ ਕਰਦੇ ਸਾਈਨ।
ਅੱਜ ਬਣਾ ਵੀਡੀਓ ਤੂੰ।
ਸਾਡੀ ਵੀਡੀਓ ਦਾ ਕਮੈਂਟ ਆਉਣਗੇ, ਸਹੀ ਹੋਊਗਾ ਲਾਈਕ, ਉੱਥੋਂ ਤੱਕ ਪੇਸ਼ ਹੋਊਂਗੀ ਮੈਂ, ਹੋਣਾ ਪਊਗਾ ਮੈਨੂੰ, ਹੋ ਕੇ ਫੇਰ ਸਾਈਨ ਕਰਾਂਗੇ ਅਸੀਂ।
ਲੋੜ ਹੀ ਨਹੀਂ ਸਾਈਨ ਕਰਨ ਦੀ, ਨਾ ਨਾ ਕਰੋ।
ਅਸੀਂ ਨਹੀਂ ਕਰਦੇ ਬਿਲਕੁਲ, ਸ਼ਰੇਆਮ ਕਹਿੰਨੀ ਆ ਬਿਲਕੁਲ। ਚਾਰ ਗੱਡੀਆਂ ਲੰਘ, ਚਾਰ ਗੱਡੀਆਂ ਦਾ ਚਲਾਨ ਨਹੀਂ ਕੱਟਿਆ। ਚਾਰ ਗੱਡੀਆਂ ਚਲਾਨ ਨਹੀਂ ਕੱਟਿਆ। ਸਾਡੀ ਗੱਡੀ ਇੱਥੋਂ ਚਾਰ ਕਦਮਾਂ ਤੋਂ, ਅੱਜ ਇੱਥੇ ਇੱਥੇ ਮੋਟਰਸਾਈਕਲ ਖੜਾ ਸੀ, ਚਾਰ ਕਦਮਾਂ ਤੋਂ ਕਹਿੰਦੇ ਚਲਾਨ ਕੱਟਾਂਗੇ, ਸੀਟ ਬੈਲਟ ਨਹੀਂ ਲਾਈ। ਇਦਾਂ ਕਰਦੇ ਆ। ਚਲੋ ਬੈਠੋ ਯਾਰ, ਕੋਈ ਨੰਬਰ ਨੰਬਰ ਨਹੀਂ, ਮੈਂ ਆਪੇ ਕਰ ਲੂੰਗੀ ਗੱਲ। ਤੁਸੀਂ ਦਿਓ ਮੈਨੂੰ ਆਪਣਾ ਨੰਬਰ।
ਲਿਖ ਦਿਓ ਵਿੱਚ ਸਾਈਨ ਕਰਨ ਤੋਂ ਇਨਕਾਰ ਕੀਤਾ।
ਹਾਂ, ਕਹਿ ਦੋ ਅਸੀਂ ਸਾਡਾ ਕਸੂਰ ਹੀ ਹੈ ਨਹੀਂਗਾ।
ਲਿਖੋ,
ਫਿਰ ਨਾ ਕਰੋ।
ਆ ਤੁਸੀਂ ਹੁਣ ਗੱਡੀ ਗਈ ਸੀ, ਇਹ ਇਹਦਾ ਨਹੀਂ ਕੱਟਿਆ ਚਲਾਨ,
ਸਾਈਨ ਕਰਨ ਤੋਂ ਇਨਕਾਰ।
ਉਹਨੇ ਵੀ ਨਹੀਂ ਸੀਟ ਬੈਲਟ ਲਾਈ।
ਇਹਦਾ ਕਿਉਂ ਨਹੀਂ ਕੱਟਿਆ ਚਲਾਨ? ਆ ਗੱਡੀ ਗਈ ਤਿੰਨ।
ਸਰ, ਤੁਸੀਂ ਲਾ
ਆ ਲੋ, ਇਹ ਵੀ ਸੀਟ ਬੈਲਟ ਤੋਂ ਪੰਗੇ ਆ ਰਹੀ ਹੈ।
ਹਾਂ, ਛਿੱਤਰ ਕਿਉਂ ਮਾਰਨਾ?
ਇਹਨਾਂ ਨੇ ਕਿਹਾ ਛਿੱਤਰ ਮਾਰਨਾ ਤੇਰੇ।
ਕਿਉਂ ਛਿੱਤਰ ਮਾਰੋਗੇ?
ਉਹ ਇਹ ਚ ਰਿਕਾਰਡ ਦੱਸਦਾ ਰਿਹਾ, ਇਹਨੇ ਮੈਨੂੰ ਆਖਿਆ, ਇਹਨੇ ਕੈਮਰੇ ਅੱਗੇ
ਰਿਕਾਰਡਿੰਗ ਹੈ ਸਰ, ਰਿਕਾਰਡਿੰਗ ਰਿਕਾਰਡਿੰਗ ਹੈ।
What is this?
ਹੱਥ ਰੱਖ ਕੇ ਆਖਿਆ ਕਿ ਛਿੱਤਰ ਮਾਰਨੇ ਨੇ।
ਕਿਉਂ ਛਿੱਤਰ ਮਾਰੋਗੇ?
ਛਿੱਤਰ ਮਾਰਨਾ, ਹਾਂ।
ਕਿਉਂ ਮਾਰੋਗੇ ਛਿੱਤਰ? ਚੋਰ ਆ ਅਸੀਂ, ਸ਼ਰਾਬੀ ਆ?
ਉਹ ਵੀ ਕੁੱਟਣ ਨੂੰ ਆਂਦਾ ਸੀ ਇਹਨੂੰ।
ਸਾਡੀ ਫੈਮਿਲੀ ਨਾਲ ਹੱਥ ਲਾ ਕੇ ਦੇਖਦੇ ਤੇ ਫਿਰ ਮੈਂ ਇੱਥੇ ਹੀ ਕਰ ਦਿੰਦੀ।
ਸਾਡਾ ਬੱਚਾ, ਉਹਨੂੰ ਉਹ ਕੁਛ ਕਿਹਾ ਵੀ ਉਹਨੂੰ ਤੁਹਾਡੇ ਇਹਨਾਂ ਨੇ ਗਲੇ ਤੋਂ ਫੜਿਆ।
ਆ ਲਾ, ਮੇਰੇ ਨੂੰ ਫੋਨ ਲਾ। ਮੇਰਾ ਫੋਨ ਕਿਹਦੇ ਕੋਲ ਹੈ?
ਮੰਮੀ ਦਾ ਫੋਨ ਬਈ।
ਚੱਲ ਕੋਈ ਨਹੀਂ, ਸਵੇਰੇ।
ਉਰਵਸ਼ੀ, ਫੋਨ ਦੇ।
ਕਾਗਜ਼ ਪੱਤਰ, ਕਾਗਜ਼ ਪੱਤਰ
ਸੰਦੀਪ ਗੋਇਲ ਨੂੰ ਫੋਨ ਕਰ ਦਿਓ। ਨਹੀਂ ਕਰਦੇ।
ਆਪਾਂ ਡੀਐਲ ਲਿਖਿਆ ਕਿ ਆਪ
ਇਹ ਲਿਖਿਆ ਨਾ।
ਕੱਲਾ ਵੀ ਆਰਸੀ
ਸਾਰਾ ਕੁਛ ਹੈ, ਹਰ ਇੱਕ ਪੇਪਰ ਆ।
ਉਹਨੂੰ ਉਹਨੂੰ ਬੋਲਣ ਦੀ ਅਕਲ ਨਹੀਂ, ਉਹ ਜਿਹੜਾ ਸਾਹਮਣੇ ਖੜਾ ਵੀਡੀਓ ਲਾ ਕੇ
ਆਹੋ, ਇਹ ਹੁਣ ਪਾਸ ਰਹਿੰਦੇ ਆ।
ਇਹਨਾਂ ਨੂੰ ਕਿਹੜੀ ਅਕਲ ਹੈ?
ਆਹੋ, ਇਹ ਕੁੱਟਣ ਨੂੰ ਆਂਦਾ ਸੀ ਇਹਨੂੰ।
ਬੋਲਣਾ ਕਿਉਂ?
ਹਾਂ, ਮੈਂ ਤਾਂ ਵੇਖ ਕੇ ਪਹਿਲੀ ਵਾਰ ਦੇਖ ਰਿਹਾ।
ਸ਼ਰਾਬਾਂ ਪੀਂਦੇ ਹੋਏ।
ਤੁਹਾਡੇ ਵਰਗੇ ਕਰ ਦਿੰਦੇ ਆ, ਤੁਹਾਡੇ ਵਰਗੇ ਕਰ ਦਿੰਦੇ ਆ ਸਮਾਜ ਸੇਵੀਆਂ ਨੂੰ ਖਰਾਬ।
ਸਰ, ਮੈਂ ਵੀ ਪਹਿਲੀ ਵਾਰ ਦੇਖਿਆ, ਤੁਸੀਂ ਲੇਡੀ ਨਾਲ ਮਿਸਬਿਹੇਵ ਕੀਤਾ।
ਬੀਬਾ, ਇੰਨਾ ਨਹੀਂ ਬੋਲੀਦਾ ਹੁੰਦਾ।
ਤੁਹਾਡੇ ਵਰਗੇ ਕਿਉਂ ਨਾ?
ਜਿਹੜਾ ਸਿਆਣਾ ਬੰਦਾ ਨਾ, ਇੰਨਾ ਬੋਲਦਾ ਨਹੀਂ।
ਤੁਸੀਂ ਦੇਖੋ, ਅਸੀਂ ਸਿਆਣੇ ਸੀ ਨਾ, ਸਿਆਣੇ ਸੀ ਨਾ।
ਤੇ ਬਈ ਇੱਕ ਮਿੰਟ, ਉਹਨੇ ਤਾਂ ਪਹਿਲਾਂ ਜਾਣ ਦਿੱਤਾ ਸੀ, ਕੱਲ ਦੀ ਛੋਕਰੀ ਸੀ ਮੈਂ ਜਦ ਇਹ ਕਿਹੜਾ ਮੁਹਾਵਰਾ ਹੋਇਆ ਦੱਸੋ?
ਕੱਲ ਵੀ ਆਏ ਸੀ।
ਤੁਸੀਂ ਵੀ ਕੱਲ ਤੋਂ ਛੋਕਰੇ ਆ।
ਜਿਹੜਾ ਸਿਆਣਾ ਬੰਦਾ ਨਾ, ਉਹ ਬੋਲਦਾ ਨਹੀਂ ਹੁੰਦਾ।
ਇਹਦੀ ਵੀਡੀਓ ਬਣਾ ਕੱਲੀ ਕੱਲੀ।
ਇੱਕ ਮਿੰਟ ਵੀਰੇ, ਇਹ ਥੋੜੀ
ਅਸੀਂ ਆਗੇ ਚੁੱਪ ਆ।
ਹਾਂ, ਕਿਉਂ ਕਾਹਦੀ ਛੋਕਰੀ?
ਹੋਇਆ ਤੁਸੀਂ ਕਹਿ ਰਹੇ ਹੋ ਕੱਲ ਦੀ ਛੋਕਰੀ ਸੀ ਮੈਂ ਜਦ, ਇਹ ਕੀ ਹੋਇਆ?
ਪੰਜਾਹ ਸਾਲ ਦੀ ਮੇਰੀ ਉਮਰ ਦਾ, ਕੱਲ ਦੀ ਕੱਲ ਦੀ ਕੋਈ ਨਹੀਂ ਹੈਗੀ।
ਨਹੀਂ, ਇਹਨੂੰ ਕਹਿੰਦੇ ਉਰਵਸ਼ੀ ਨੂੰ ਕੱਲ ਦੀ ਛੋਕਰੀ ਸੀ
ਉਹ ਚੱਲ, ਕਿਹਨੇ ਕਿਹਾ?
ਇਹਨੂੰ ਕਿਵੇਂ ਬਦਤਮੀਜ਼ੀ ਨਾਲ ਬੋਲ ਸਕਦਾ?
ਮੈਂ ਜਦ, ਤੁਹਾਨੂੰ ਇਹ ਥੋੜੀ ਉਹ ਉਹ ਬਾਈ ਨੇ ਕਿਹਾ ਹੈਗਾ।
ਮੈਂ ਧੀ ਨੂੰ ਕੀ ਬੋਲ ਰਹੀ ਆ?
ਕਿਹਨੇ ਕਿਹਨੇ ਕਿਹਾ?
ਕੀ ਕਿਹਾ ਤੁਹਾਨੂੰ, ਕੀ ਕਿਹਾ ਹੈਗਾ?
ਤੂੰ ਨਾ ਬਦਤਮੀਜ਼ੀ ਨਾ ਕਰ, ਤੂੰ ਨਾ
ਅਸੀਂ ਬੋਲੀ
ਮੈਂ ਹਜੇ ਵੀ ਤੁਹਾਨੂੰ ਤੁਹਾਨੂੰ ਕਹੀ ਜਾਂਦਾ ਗਾ, ਤੁਸੀਂ ਤੂੰ ਤੂੰ ਕਰੀ
ਬਦਤਮੀਜ਼ੀ ਨਾ ਬੋਲ।
ਯਾਰ, ਆਪਾਂ
ਜਾਂਦੇ ਹੋ।
ਬਾਈ ਤੂੰ
ਲੈਣਾ ਕੀ ਆ?
ਹਾਂ, ਅਸੀਂ ਨਹੀਂ ਕਰਦੇ ਸਿਆਣ, ਜਾਓ।
ਅਸੀਂ ਚਲਾਨ ਕੱਟਤਾ ਨਾ, ਆਪਾਂ ਚਲਾਨ ਕੱਟਤਾ।
ਉਹ ਜਾਣਾ
ਜਾ ਲਿਓ।
ਐਜੂਕੇਟਡ ਤਾਂ ਹੈਗੇ ਹੋ, ਐ ਤਾਂ ਦੱਸਿਆ
ਹਾਂ,
ਸਾਈਨ ਕਰਨ ਦੀ ਲੋੜ ਹੀ ਨਹੀਂ।
ਕਿਹਦੇ ਨਾਲ ਕੀ ਗੱਲ ਕਰਨੀ ਆ।
ਅਸੀਂ ਨਹੀਂ ਕਰਦੇ।
ਚਲੋ ਚਲੋ, ਹੋ ਗਿਆ
ਲਿਖ
ਡਰਾਈਵਿੰਗ ਲਾਇਸੈਂਸ
ਵਾ।
ਹਾਂ,
ਦੇ ਦਿਓ ਮੇਰਾ, ਲਾਇਸੈਂਸ ਤਾਂ
ਲਿਖਤਾ
ਬਿਨਾਂ ਵਰਦੀ ਤੋਂ ਆਣਾ।
ਦਿਓ।
ਚਲੋ ਜਾਓ।
ਪਰ
ਲਾਇਸੈਂਸ ਕਿੱਥੇ ਹੈ
ਸਾਈਨ
ਹਾਂ, ਚਲੋ।
ਮੇਰਾ?
ਕਰਨ ਤੋਂ ਇਨਕਾਰ ਕਰਤਾ, ਅਸੀਂ ਲਿਖਤਾ
ਲਾਇਸੈਂਸ ਲਓ ਇਹਨਾਂ ਕੋ ਲਾਇਸੈਂਸ।
ਲਿਖਤਾ ਸੀ,
ਉਹ ਦੇਤਾ।
ਲਾਇਸੈਂਸ ਤੋਂ, ਲਾਇਸੈਂਸ ਤੋਂ ਮੇਰਾ
ਦੇਤਾ।
ਨਹੀਂ ਦਿੱਤਾ ਲਾਇਸੈਂਸ, ਉਹਨਾਂ
ਕੀ ਦਿੱਤਾ?
ਹਾਂ, ਦੇਤਾ।
ਕੋਲੇ ਆਰਸੀ ਦਿੱਤੀ ਆ।
ਉਹਨਾਂ ਕੋਲੇ ਲਾਇਸੈਂਸ ਲਾਇਸੈਂਸ ਤੋਂ ਸਾਡਾ।
ਲਾਇਸੈਂਸ ਨਹੀਂ ਮਿਲਦਾ, ਉਹ ਲਾਇਸੈਂਸ ਤਾਂ ਨਾਲ ਲੱਗੂਗਾ।
ਲਾਇਸੈਂਸ ਦੀ ਲਾਇਸੈਂਸ ਲੈ ਕੇ ਆਣਾ ਹੈ।
ਲਾਇਸੈਂਸ
ਆਰਸੀ ਦੇਤੀ।
ਤੁਹਾਨੂੰ ਜਵਾਬ ਦੇਣਾ ਔਖਾ ਹੋ ਜੂਗਾ ਇਸ ਚਲਾਨ
ਵੀ ਦੋ ਨਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੂੰ ਕੋਈ
ਦਾ, ਤੁਹਾਨੂੰ ਦੱਸਾਂ ਮੈਂ।
ਕੋਈ ਨਹੀਂ, ਕੋਈ ਨਹੀਂ, ਅਸੀਂ
ਕੋਈ ਚੱਕਰ ਕੋਈ ਗੱਲ ਨੀ।
ਨਾਮ ਬੋਲੋ, ਨੰਬਰ ਤੋਂ ਆਪਣਾ ਨਾਮ ਦੋ, ਨੰਬਰ ਦੋ।
ਅਸੀਂ ਦੇਵਾਂਗੇ ਜਵਾਬ। ਕੋਈ ਉਹ ਜਿਹੜੀ ਦਿੱਤਾ ਨਾ ਤੁਹਾਨੂੰ ਲਿਖ ਕੇ,
ਹਾਂ, ਕੋਈ ਗੱਲ ਨਹੀਂ,
ਉਹਦੇ ਵਿੱਚ ਲਿਖਤਾ, ਉਹ- ਉਹਦੇ ਵਿੱਚ ਹੀ ਲਿਖਿਆ ਹੋਇਆ।
ਉਹ ਜਿਹੜਾ ਲਿਖ ਕੇ ਦਿੱਤਾ ਉਹ ਕਰਤਾ
ਪਰਮਜੀਤ,
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਚਲੋ ਪਰੇ,
ਸੁਣਿਆ ਨੀ ਤੈਨੂੰ?
ਪਰਮਜੀਤ ਸਿੰਘ।
ਮੂੰਹ ਤੇ ਮਾਰਾਂਗੇ ਤੇਰੇ ਤੋਂ।
ਕਿਉਂ ਮਾਰੋਗੇ ਕਿਉਂ ਮਾਰੋਗੇ
ਆ ਵੇਖਿਆ?
ਔਰ
ਕਿਉਂ ਮਾਰੋਗੇ ਮੂੰਹ
ਕੀ ਗੱਲ ਆ?
ਆਰਾਮ ਨਾਲ, ਆਰਾਮ ਨਾਲ ਭਈਆ, ਆਰਾਮ ਨਾਲ।
ਤੇ?
ਤੁਸੀਂ ਵੀਡੀਓ ਬਣਾ ਰਹੇ ਹੋ,
ਨਜਾਇਜ਼ ਰਸਤਾ ਕੀਤਾ ਨੇ।
ਮੂੰਹ ਵੀ ਨਹੀਂ ਦੇਖੀ ਜਾਂਦੇ।
ਕੋਈ ਕੁਛ ਨਹੀਂ।
ਹਾਂ, ਵੀ
ਬਸ ਕਰ,
ਜੇ ਤੁਸੀਂ
ਦੇਖਦਾ ਮੂੰਹ ਵਾਲਾ।
ਬਸ ਕਰ।
ਸਹੀ ਹੋ, ਤੁਹਾਨੂੰ ਕਾਹਦਾ ਡਰ ਹੈ?
ਹਾਂ,
ਆਹੋ।
ਨਾ ਨਾ
ਲੈ ਦੇਖੋ, ਆ ਦੇਖੋ, ਆ ਲੱਗੀ ਬੈਲਟ, ਆ ਲੱਗੀ
ਆ ਲੈ।
ਇਹ ਸਾਡੀ ਡਿਊਟੀ ਹੈ, ਔਰ ਸਾਡੀ ਡਿਊਟੀ ਹੈ।
ਬੈਲਟ, ਆ ਬੈਲਟ ਲੱਗੀ ਆ,
ਓਏ ਇਹਨੇ ਲਾਈ ਬੈਲਟ, ਓਏ
ਚੱਲ
ਆ ਬੈਲਟ ਲੱਗੀ ਆ,
ਇਹਨੇ
ਚੱਲ, ਬਸ ਹੋ ਗਿਆ ਵਾ, ਚਲੋ ਜਾਓ।
ਲੱਗੀ ਬੈਲਟ। ਆ ਗੱਡੀਆਂ ਵਾਲੇ ਲੰਘ ਰਹੇ ਦੇਖੋ, ਇੱਧਰ ਇੱਧਰ ਇੱਧਰ। ਆ ਗੱਡੀਆਂ ਵਾਲੇ ਲੰਘ ਰਹੇ, ਕਿਸੇ ਦੇ ਬੈਲਟ ਨਹੀਂ ਲੱਗੀ ਹੈਗੀ, ਕਿਸੇ ਦੇ ਬੈਲਟ ਨਹੀਂ ਲੱਗੀ ਇਹ।
ਇਹਨਾਂ ਨੇ ਦੇਖ ਲਿਆ ਵੀ ਦੋ ਜਵਾਕ ਬੈਠੇ ਨਾਲ ਬੁੜੀਆਂ ਆਈਆਂ, ਬਸ ਹੋ ਗਿਆ ਕੰਮ, ਓਕੇ ਆ।
ਹਾਂ ਹਾਂ, ਜਾ ਤੂੰ ਯਾਰ, ਕਰ ਲਈ ਜਿਹੜਾ ਕਰਨਾ ਹੋਇਆ ਕੁਛ। ਸਿਰ ਦੱਸੂਗੀ ਤੈਨੂੰ ਮੈਂ।
ਯਾਰ, ਅ, ਅ, ਮੇਰੀ ਗੱਲ ਸੁਣੋ, ਤੁਸੀਂ ਨਿਰਾ ਖੱਜਲ
ਚਲੋ, ਹਾਂ
ਕੋਈ ਨਹੀਂ, ਭਰ ਦੋ ਸਵੇਰੇ
ਖਰਾਬੀ ਸਰ ਕੀਤਾ,
ਹਾਂ,
ਕਿਤੇ ਲਾਇਸੈਂਸ ਤੋਂ ਲੈ ਜਾਊਂਗਾ ਕੋਈ।
ਤੁਸੀਂ ਖੱਜਲ ਖਰਾਬ ਕੀਤਾ।
ਕਰ ਲੋ, ਕਰ ਲੋ, ਜਵਾਬ
ਜਾਓ ਜਾਓ,
ਇਹ ਕਿੱਦਾਂ?
ਦੇਣਾ ਔਖਾ ਕਰ ਲੋ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਤੁਹਾਡਾ ਨਾਂ ਲਾਉਂਗੀ ਮੈਂ, ਕਿਸ ਨੇ ਲੈਣਾ ਤੁਹਾਡਾ ਨਾਮ?
ਪਰਮਜੀਤ ਕੁਮਾਰ,
ਨਾਮ ਬੋਲ ਕੀ?
ਪਰਮਜੀਤ ਕੁਮਾਰ ਕਹਿ ਤਾਂ ਦਿੱਤਾ।
ਪਰਮਜੀਤ ਕੁਮਾਰ,
ਪਰਮਜੀਤ ਕੁਮਾਰ।
ਔਰ ਇੱਕ ਉਹ ਜਿਹੜੇ ਹੈਗੇ, ਜਿਹੜੇ ਕਹਿੰਦੇ ਚਿੱਤਰ ਮਾਰਨਾ।
ਓ
ਗੁਰਵਿੰਦਰ।
ਉਹਨਾਂ ਦਾ ਕਹਿਣਾ ਛਿੱਤਰ ਨਹੀਂ
ਆ ਰਿਹਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਆ, ਨਹੀਂ ਵੱਜਦੇ।
ਵੱਜਦੇ, ਕੋਈ ਗੱਲ ਨਹੀਂ। ਪਰਮਜੀਤ ਕੁਮਾਰ,
ਆ ਬਾਈ ਨੇ ਇੰਨੀ ਨਾਈਸ ਗੱਲ ਕੀਤੀ ਹੈ ਨਾ ਵੀਰੇ, ਮੈਂ ਤਾਂ- ਮੈਂ ਜਿੱਥੇ ਸਿਰ ਤਾਂ ਸਿਰ ਬਾਈ ਨੇ ਬਹੁਤ
ਐ ਐ ਐ ਭਾਈ ਸਹੀ,
ਉਹ ਚਲੋ ਜਾਓ ਯਾਰ, ਤੁਸੀਂ
ਨਾਈਸ ਗੱਲ ਕੀਤੀ ਆ।
ਐ ਸਹੀ,
ਜਾਓ।
ਤਰੀਕਾ ਤੁਹਾਨੂੰ ਸਿਖਾਇਆ ਤੁਸੀਂ ਤਾਂ ਹੀ ਕੀਤੀ ਆ, ਠੀਕ ਆ?
ਜਾਵਾਂਗੇ, ਕੋਈ ਨਹੀਂ। ਪਰਮਜੀਤ, ਚੱਲ ਯਾਰ,
ਐ ਐ ਭਾਈ ਨੇ, ਇਹਨਾਂ ਨੇ ਸਹੀ ਗੱਲ ਕੀਤੀ ਆ।
ਬਿਨਾਂ ਗੱਲ ਤੋਂ ਚਾਰ ਕਦਮਾਂ ਤੋਂ ਆਏ ਆ। ਆ ਵੀ ਦੇਖ ਲੈ, ਨਾਲੇ ਲੱਗੀ ਇਹਦੇ ਬੈਲਟ, ਦੇਖ ਬੈਲਟ ਲੱਗੀ ਆ।
ਇਹ ਸਾਡਾ ਕੰਮ ਹੈ ਕਿਵੇਂ ਰੋਕਣਾ ਕਿਵੇਂ ਨਹੀਂ, ਸਭ ਦੇ ਕਰਾਂਗੇ।
ਤੇਰਾ ਕੰਮ ਐਵੇਂ ਨਹੀਂ ਜਾਇਜ਼, ਫਿਰ ਸਭ ਦਾ ਘਰ ਇੱਕੋ ਜਿਹਾ ਕੰਮ, ਸਭ ਦਾ ਘਰ ਇੱਕੋ ਜਿਹਾ ਕੰਮ,
ਕੋਈ ਗੱਲ ਨੀ। ਮੈਂ
ਫਿਰ ਫੜੋ ਇਹਨਾਂ ਨੂੰ, ਫੜਦੇ ਕਿਉਂ ਨਹੀਂ ਸਾਰਿਆਂ ਨੂੰ?
ਸਭ ਦਾ ਘਰ।
ਬਈ ਬੋਲ ਬਈ, ਕਿਹੜੀ ਗੱਲ ਚਲਾਨ ਕੱਟਦਾ ਬਿਨਾਂ ਗੱਲ ਤੋਂ ਯਾਰ? ਗੱਲ ਨਹੀਂ ਹੁੰਦੀ ਆ ਕੋਈ।
ਕੋਈ ਨਹੀਂ ਜਵਾਬ ਦਾ ਫੇਰ ਕੀ ਹੋ ਜੂਗਾ? ਜਵਾਬ ਮੰਗੂਗੀ ਇਹਦਾ ਮੈਂ।
ਇੱਕ ਸਿੰਗਲ ਬੰਦੇ ਨੇ ਮੈਨੂੰ ਲੋਕਲ ਚ ਦਿਖਾ ਦਿਓ ਲੈ ਸੀਟ ਬੈਲਟ ਲੱਗੀ।
ਹਾਂ, ਆ ਲੰਘ ਕੇ ਲੱਗੀ ਸੀ ਬੈਲਟ, ਲੱਗੀ ਸੀ।
ਚੱਲ ਚੱਲ, ਕੋਈ ਨਹੀਂ, ਅਸੀਂ ਅਸੀਂ ਰੋਕਾਂਗੇ।
ਤੂੰ ਚੱਲ ਚੱਲ ਤੂੰ, ਹਾਂ, ਤੂੰ ਰੋਕੇਗਾ
ਜਾਓ ਜਾਓ।
ਹਾਏ ਹਾਏ, ਚੱਲ ਚੱਲ ਬਸ।
ਤੇ ਆ ਤੇਰਾ ਕਿਹੜਾ ਤਾਏ ਲੱਗਦਾ ਹੈ ਰੋਕ ਲਗਾਈ ਜਾਂਦਾ ਹੈ?
ਇਹ ਤੇਰੇ ਵਾਂਗੂ ਬੋਲਦੇ ਨਹੀਂ, ਅਸੀਂ ਚੁੱਪਾਂ ਕਿਸੇ ਗੱਲ ਨੂੰ, ਤੂੰ ਜਾ।
ਕਿਸ ਗੱਲ ਚੁੱਪ ਆ?
ਉਹ ਚੱਲ
ਚਲੋ ਜਾਣ ਦੋ,
ਇੱਕ ਮਿੰਟ।
ਹਾਂ ਹਾਂ,
ਦਫਾ ਕਰੋ ਯਾਰ।
ਤੂੰ ਯਾਰ ਗੱਡੀ ਚਲਾ, ਗੱਡੀ ਮੋੜ ਕੇ ਲੱਗ ਤੂੰ ਗੱਡੀ ਮੋੜ ਕੇ ਲੈ।
ਬਸ ਕਰੋ, ਗੱਲ ਨਹੀਂ। ਚੱਲ
ਇਸ ਗੱਲੋਂ ਚੁੱਪ ਆ ਵੀ ਅਸੀਂ ਕੀ ਕੀਤਾ, ਅਸੀਂ ਕੀ ਕੀਤਾ?
ਤੁਸੀਂ ਤੁਸੀਂ ਜਿਹੜਾ ਬੋਲਦੇ ਹੋ ਨਾ, ਇਹ ਬੋਲੀ ਜੀਭ ਆ ਜਿਹੜੀ, ਇਹੀ ਪਾਉਂਦੇ ਵਾਲਾ।
ਅਸੀਂ ਪਤਾ ਕਿਉਂ ਬੋਲੇ? ਇੱਕ ਮਿੰਟ, ਤੈਨੂੰ ਵੀ ਮੈਂ ਜਾਣਦੀ ਹਾਂ, ਮੈਂ ਵੀਹ ਪੱਚੀ ਸਾਲ
ਜਾ ਵੇਰਾ, ਸੁਣ ਲਾ, ਸੁਣ ਲਾ ਮੇਰੀ ਗੱਲ ਸੁਣ ਲਾ।
ਕੋਈ ਗੱਲ
ਜਿੰਨੇ ਪ੍ਰਧਾਨ, ਜਿੰਨੇ ਇੱਥੋਂ ਦੇ ਐਸਐਚਓ,
ਮੰਮੀ ਨੂੰ ਮੈਂ ਲੈ ਆਉਣੀ ਆ, ਸੁਣ ਲਾ।
ਉਹ ਪ੍ਰਧਾਨ, ਮੈਂ ਤਾਂ ਹੀ ਹੱਸੀ ਜਾਂਦਾ ਸੀ, ਤੂੰ ਪ੍ਰਧਾਨ ਵਾਲੀ ਗੱਲ ਹੀ ਨਹੀਂ ਕੀਤੀ,
ਜਿੰਨੇ ਸਾਰੇ ਆ, ਤੁਹਾਨੂੰ ਵੀ ਜਾਣਦੀ ਆ ਮੈਂ।
ਨਹੀਂ ਨਹੀਂ, ਤੁਸੀਂ ਪ੍ਰਧਾਨ
ਪ੍ਰਧਾਨ ਵਾਲੀ ਤੂੰ ਗੱਲ ਹੀ ਨਹੀਂ
ਤੁਸੀਂ ਵੀ
ਵਾਲੀ ਗੱਲ ਹੀ ਨਹੀਂ।
ਕੀਤੀ।
ਪੁਲਿਸ ਵਾਲੀ ਗੱਲ ਨਹੀਂ ਕੀਤੀ, ਤੁਸੀਂ ਵੀ ਪੁਲਿਸ ਵਾਲੀ ਗੱਲ ਨਹੀਂ ਕੀਤੀ, ਠੀਕ ਆ ਨਾ?
ਨਾ ਨਾ ਨਾ, ਅਸੀਂ ਅਸੀਂ ਤਾਂ ਇਦਾਂ ਹੀ ਕਿਹਾ ਸੀ ਨਾ ਵੀ ਉੱਥੇ ਹੀ ਲੈ ਚੱਲ।
ਤੁਸੀਂ ਪੁਲਿਸ ਵਾਲੀ ਗੱਲ ਨਹੀਂ ਕੀਤੀ। ਨਹੀਂ ਕਾਹਦੇ ਆ? ਦੋ ਕਦਮ ਇੱਥੇ ਖੜੇ ਆ, ਇੱਥੇ ਦੋ ਕਦਮ ਆ, ਦੇਖੋ
ਸਰ, ਗੱਡੀ ਤੁਸੀਂ ਨਹੀਂ ਸੀ
ਹਾਂ ਹਾਂ।
ਤੁਸੀਂ ਆਪ ਦੇਖੋ, ਦੋ ਕਦਮਾਂ ਤੇ ਗੱਡੀ ਹੈ।
ਰਕਾਈ, ਅਸੀਂ ਰੋਕੀ ਸੀ।
ਆ
ਮੈਂ ਰਕਾਈ ਸਾਰਾ
ਹਾਂ
ਆਇਆ ਸਵੇਰੇ ਦੇਖਦੇ ਆ, ਕੋਈ ਨਹੀਂ ਆਇਆ।
ਸਾਰਾ।
ਇਹਨੇ ਵੀ ਬੈਲਟ ਨਹੀਂ ਲਾਈ, ਚੈੱਕ ਕਰੋ ਵੀਰੇ।
ਸਵੇਰੇ ਦੇਖ ਲਿਓ, ਚਲੋ।
ਹਾਂ, ਆ ਬੈਲਟ ਲੱਗੀ ਆ, ਆ ਬੈਲਟ ਲੱਗੀ ਆ, ਆ ਬੈਲਟ
ਆਏ ਹਾਏ।
ਚਲ ਛੱਡੋ ਪਰਾਂ।
ਲੱਗੀ ਆ। ਦੱਸ ਇਹਨੂੰ ਵੱਡਾ ਡਿਊਟੀ ਵਾਲਾ ਤੂੰ ਬੈਲਟ ਲੱਗੀ ਆ।
ਹਾਂ,
ਚੱਲ।
ਕਿਉਂ ਫਿਰ ਚਲਾਨ ਕੱਟ ਰਹੇ ਹੋ ਤੁਸੀਂ?
ਪਹਿਲੀ ਗੱਲ ਤਾਂ ਬੋਲਣ ਦਾ ਹੀ ਨਹੀਂ ਪਤਾ ਇਹਨਾਂ ਨੂੰ ਕਿਵੇਂ ਬੋਲਣਾ ਹੈਗਾ।
ਚਲਾਨ ਕਿਉਂ ਕੱਟ ਰਹੇ ਹੋ?
ਚਲਾਨ ਕੱਟਿਆ।
ਮੈਂ ਸਮਾਜ ਸੇਵੀ ਵੀ ਆ, ਮੈਂ ਸਮਾਜ ਸੇਵੀ ਵੀ ਆ, ਬਹੁਤ ਲਿੰਕ ਨੇ, ਸ਼ਿਵ ਸੇਵਾ ਜੋਸ਼ੀ ਸਾਰੇ ਹੈਗੇ ਨੇ। ਕੋਈ ਨਹੀਂ, ਮੈਂ ਕਰ ਲੂੰਗੀ ਪੇਸ਼। ਬੁਲਾਉ, ਤੁਹਾਡੇ ਵਾਸਤੇ ਵਿਹਲੇ ਨਹੀਂ, ਅਸੀਂ ਵਿਹਲੇ ਨਹੀਂ।
ਅਸੀਂ ਝੂਠ ਨਹੀਂ ਮਾਰਦੇ, ਉਹਨੂੰ ਤੁਰੇ ਫਿਰਦੇ ਹੈਗੇ।
ਅਸੀਂ ਸਿਰਫ ਆਪਣੀ ਫੈਮਿਲੀ ਨਾਲ ਆਈਸਕ੍ਰੀਮ ਖਾਣ ਜਾ ਰਹੇ ਸੀਗੇ। ਹਾਂ, ਫਿਰ ਸਿਰਫ ਆਈਸਕ੍ਰੀਮ ਖਾਣ।
ਉਹ ਚਲੋ ਦੀਦੀ, ਸ਼ਾਂਤੀ ਸ਼ਾਂਤੀ ਲਓ।
ਤੁਸੀਂ ਕਿੱਥੇ ਕੱਟ ਰਹੇ ਹੋ? ਹਾਂ, ਇਸ ਗੱਲ ਦਾ ਮੈਂ ਲਾਉਂਗੀ, ਪਾਉਂਗੀ ਵੀਡੀਓ ਤੇ।
ਹੁਣੇ ਚਲਾਨ ਤਾਂ ਕੱਟ ਰਿਹਾ ਵੀ ਬੋਲ ਪਏ ਆ ਵੀ ਰਾਈਟ, ਸਾਡੇ ਰਾਈਟਸ ਨਹੀਂ ਹੈਗੇ ਬੋਲਣ ਦੇ।
ਬਹੁਤ ਆ ਦੇਖੋ ਕਰਾਂ ਨੂੰ ਆ ਪੀਸੀਆਰ ਵਾਲੇ ਨੇ, ਪਿੱਛੋਂ ਆਏ ਨੇ, ਆ ਆ ਕੱਟ ਰਿਹਾ ਚਲਾਨ, ਇਹ ਵਾਲਾ ਚਲਾਨ ਕੱਟ ਰਿਹਾ।
ਜੇ ਆਪਦੀ ਗੱਲ ਕਰ ਰਹੇ ਨਹੀਂ, ਆਪਦੀ ਗੱਲ ਕਰ ਰਹੇ ਤੇ ਭੱਜ ਕੇ ਆ ਰਿਹਾ ਮਾਰਨ ਨੂੰ।
ਹਾਂ,
ਲੈ ਇਹ ਥੋੜੀ ਗੱਲ ਹੁੰਦੀ ਐ, ਅਸੀਂ ਕਿਹੜਾ ਚੋਰ ਚੱਕੇ ਆ?
ਕੌਣ ਮਾਰੂਗਾ? ਮਾਰ ਕੇ ਦੇਖੇ, ਕਿਉਂ ਮਾਰਨਗੇ? ਅਸੀਂ ਗਾਲ ਨਹੀਂ ਕੱਢੀ, ਅਸੀਂ ਕੁਛ ਨਹੀਂ ਕਿਹਾ।
ਤੂੰ ਤੂੰ ਮੈਂ ਮੈਂ ਇਹ ਕਰੀ ਜਾਂਦੇ ਲੇਡੀਜ਼ ਨਾਲ, ਤਾਂ ਕਹਿੰਦੇ ਲੇਡੀਜ਼ ਨਾਲ ਬੋਲਣ, ਮੇਰੀ ਮਾਂ ਕੀ ਬੋਲੂਗੀ ਉਹ?
ਕੱਟੋ ਚਲਾਨ, ਕੱਟੋ। ਬਦਤਮੀਜ਼ਾਂ ਨੂੰ ਬੋਲਣ ਦੀ ਅਕਲ ਨਹੀਂ ਹੈਗੀ। ਮੈਂ ਸਾਰੀ ਉਮਰ ਸਮਾਜ ਸੇਵਾ ਦੇ ਵਿੱਚ ਕੱਢਦੀ, ਇੱਥੇ ਬੋਲਣਗੇ ਅੱਜ ਇਹ।
ਪਹਿਲੇ ਬੋਲ ਤੇ ਰੁਕੇ, ਪਹਿਲੇ ਬੋਲ ਤੇ ਰੁਕੇ, ਡਾਕੂਮੈਂਟ ਮੰਗੇ, ਡਾਕੂਮੈਂਟ ਦਿੱਤੇ।
ਹਾਂ,
ਇਹ ਥੋੜੀ ਸਾਰੇ ਬੰਦੇ ਖੜੇ, ਮੈਂ ਰਫਲੀ ਬੋਲਿਆ ਹੀ ਨਹੀਂਗਾ। ਮੈਂ ਸਰ ਸਿਰ ਕਹੀ ਜਾਂਦਾ, ਸਰ ਸਿਰ ਕਹੀ ਜਾਂਦਾ ਤਾਂ ਆਪ ਕਰੀ ਜਾਂਦਾ ਰਫਲੀ ਗੱਲ।
ਤੂੰ ਤੜਾ ਤੂੰ ਤੜਾ ਲੈ ਕੇ ਆਉਣ। ਤੁਹਾਡੇ ਵਾਸਤੇ ਵਿਹਲੇ ਬੈਠੇ ਨੇ, ਇਸ ਵੇਲੇ ਤੁਹਾਡੇ ਵਾਸਤੇ ਆਉਣਗੇ। ਕੱਟੋ ਚਲਾਨ, ਕੋਈ ਨਹੀਂ, ਚਲਾਨ ਕੱਟਾਂਗੇ, ਇਸ ਗੱਲ ਦਾ ਜਵਾਬ ਦੇਵਾਂਗੇ ਅਸੀਂ। ਚਲਾਨ ਕਿਸ ਗੱਲ ਦਾ ਕੱਟ ਰਹੇ, ਮੈਨੂੰ ਇਹ ਦੱਸੋ? ਅਸੀਂ ਕਿਸੇ ਵਿੱਚ ਮਾਰੀ ਆ? ਚਾਰ ਕਦਮਾਂ ਤੋਂ ਸਿਰਫ ਗੱਡੀ ਆਈ ਹੈ, ਚਾਰ ਕਦਮਾਂ ਤੋਂ।
ਇੱਥੋਂ ਇੰਨੀਆਂ ਜੇ ਮੈਨੂੰ ਇੰਨਾ ਯਾਰ ਮੈਨੂੰ ਇੰਨਾ ਹੀ ਹੁੰਦਾ, ਮੈਂ ਇੱਥੋਂ ਦੇਖ ਕੇ ਮੋੜ, ਮੈਨੂੰ ਇੰਨਾ ਇੱਥੋਂ ਦੇਖ ਕੇ ਮੋੜ ਲੈਣਾ, ਫਿਰ ਮੈਨੂੰ ਕਿਹੜਾ ਫੜ ਲੈਂਦੇ?
ਤਮੀਜ਼ ਨਹੀਂ ਬੋਲਣ ਨੂੰ। ਹਾਂ, ਇਹਨਾਂ ਨੂੰ ਆਪਦਾ ਆਪਦਾ ਇਸ ਟਾਈਮ ਹੈਗਾ ਵੀ ਕੁਛ ਨਾ ਕੁਛ ਬਣਾਵੇ, ਅਸੀਂ ਬਣਾਈਏ। ਅਸੀਂ ਨਹੀਂ, ਅਸੀਂ ਸਮਾਜ ਸੇਵੀ ਸੇਵਾ ਕਰਦੇ, ਅਸੀਂ ਸੇਵਾ ਕਰਦੇ ਲੋਕਾਂ ਦੀ, ਅਸੀਂ ਐਨੀਮਲ ਦੀ ਸੇਵਾ ਕਰਦੇ।
ਮੰਮੀ ਆਏ ਨਹੀਂ, ਤੁਹਾਡੇ ਸਾਹਮਣੇ ਆਰਾਮ ਨਾਲ ਆਇਆ, ਪਿਆਰ ਨਾਲ ਆਇਆ, ਥੋੜੀ ਹੁੰਦਾਗਾ।
ਇਹਦੇ ਵਿੱਚ ਸਾਡਾ ਕਹਿਣਾ ਇਹ ਹੈ ਜੀ, ਅਸੀਂ ਚੌਵੀ ਘੰਟੇ ਦਿਨ ਪਰ ਰਾਤ ਸਾਡੇ ਮੁਲਾਜ਼ਮ ਲੱਗੇ ਹੋਏ ਆ। ਇਹ ਸ਼ਹਿਰ ਦੇ ਵਿੱਚ ਸਾਡੇ ਬਾਰਾਂ ਮੋਟਰਸਾਈਕਲ ਚੱਲਦੇ ਆ, ਪੰਜ ਗੱਡੀਆਂ ਚੱਲਦੀਆਂ, ਦਸ ਸਾਡੇ ਵਾਸਪਾ ਸਕੂਟਰ ਜਿਹੜੇ ਲੜਕੀਆਂ ਉਹਨਾਂ ਦੇ ਲੱਗੀਆਂ ਹੋਈਆਂ, ਦੋ ਦੋ ਲੜਕੀਆਂ ਇੱਕ ਤੇ, ਉਹ ਚੱਲਦੇ ਆ ਪੰਜ ਨੌ ਤੋਂ ਲੈ ਕੇ ਪੰਜ ਵਜੇ ਤੱਕ। ਅਸੀਂ ਲੋਕਾਂ ਦੀ ਹਿਫਾਜ਼ਤ ਲਈ, ਤੁਰੰਤ ਲੋਕਾਂ ਨੂੰ ਰਿਸਪਾਂਸ ਦੇਣ ਲਈ, ਕਿਸੇ ਨੂੰ ਕੋਈ ਪ੍ਰੋਬਲਮ ਹੈ ਤਾਂ ਸਾਡੀ ਟੀਮ ਉੱਥੇ ਤੁਰੰਤ ਪਹੁੰਚੇ, ਇਮੀਡੀਏਟ ਰਿਸਪਾਂਸ ਦੇਣ ਲਈ ਸਾਡੇ ਪੀਸੀਆਰ ਦੇ ਅਸੀਂ ਵਹੀਕਲ ਦੇ ਕਰਮਚਾਰੀ ਤੈਨਾਤ ਕੀਤੇ ਹੋਏ ਆ, ਜਿਹੜੇ ਗਾਹੇ ਬਗਾਹੇ ਰੋਕ ਕੇ ਮੋਟਰਸਾਈਕਲ, ਸਕੂਟਰ, ਕੋਈ ਸ਼ੱਕੀ ਵਿਅਕਤੀ ਉਹਨੂੰ ਚੈੱਕ ਵੀ ਕਰਦੇ ਆ। ਜੇ ਉਹ ਕਿਸੇ ਨੂੰ ਰੋਕਦੇ ਆ, ਬੰਦਾ ਆਪਦੀ ਆਇਡੈਂਟੀ ਦੱਸ ਦਿੰਦਾ ਵੀ ਭਾਈ ਆ ਮੇਰੀ ਆਇਡੈਂਟੀ ਆ, ਮੈਂ ਇੱਥੇ ਰਹਿਣਾ, ਆ ਮੇਰੇ ਕੋਲ ਕਾਗਜ਼, ਸਕੂਟਰ ਦੇ ਕਾਗਜ਼ ਪੱਤਰ ਪੂਰੇ ਆ, ਮੇਰਾ ਸਾਰਾ ਵਹੀਕਲ ਪੂਰਾ ਹੈ, ਤਾਂ ਉਹਨੂੰ ਜਾਣ ਦਿੱਤਾ ਜਾਂਦਾ, ਕੋਈ ਪ੍ਰੋਬਲਮ ਨਹੀਂ ਹੈ। ਜੇ ਕੋਈ ਗਲਤ ਹੈ ਤਾਂ ਉਹਦਾ ਕੋਈ ਚਲਾਨ ਵਗੈਰਾ ਵੀ ਕੱਟ ਦਿੱਤਾ ਜਾਂਦਾ ਹੈਗਾ। ਪਰ ਜੇ ਸਾਰੇ ਹੀ ਆਪਦੀ ਆਇਡੈਂਟੀ ਬਣਾ ਲੈਣ, ਈਗੋ ਬਣਾ ਲੈਣ ਵੀ ਅਸੀਂ ਤਾਂ ਰੋਕਾ, ਸਾਨੂੰ ਰੋਕ ਕਿਵੇਂ ਲਿਆ, ਸਾ- ਅਸੀਂ ਸਾਡੇ ਤੋਂ ਪੁੱਛਣ ਵਾਲੇ ਕੌਣ ਹੁੰਦੇ ਆ, ਫਿਰ ਤਾਂ ਡਿਊਟੀ ਹੋਣੀ ਨਹੀਂ ਗੀ, ਸਾਡੀ ਤਾਂ ਡਿਊਟੀ ਕਰਨਾ ਹੋਏਗਾ। ਜੇ ਕਿਸੇ ਨੂੰ ਆਹ ਲੜਕੀਆਂ ਦੀ ਵੀਡੀਓ ਮੈਂ ਦੇਖੀ ਹੈ ਜਿਹੜੀ, ਇਹਨਾਂ ਨੂੰ ਕੋਈ ਪ੍ਰੋਬਲਮ ਹੈਗੀ ਹੈ, ਕਿਸੇ ਕੋਲ ਸਾਡੇ ਕੋਲ ਸ਼ਿਕਾਇਤ ਦਰਜ ਕਰਾਉਣ, ਅਸੀਂ ਵੈਰੀਫਾਈ ਆਪਦੇ ਤੌਰ ਤੇ ਵੀ ਕਰਾਂਗੇ ਵੀ ਜਿਹੜੇ ਮੁਲਾਜ਼ਮਾਂ ਪੁੱਛਾਂਗੇ ਵੀ ਕੀ ਗੱਲਬਾਤ ਹੋਈ ਹੈ। ਇਹ ਇਹ ਸ਼ਿਕਾਇਤ ਦਰਜ ਕਰਾ ਸਕਦੇ ਆ। ਸਾਡੇ ਐਸਐਸਪੀ ਸਾਹਿਬ ਬੈਠੇ ਨੇ, ਸਾਡੇ ਅਫਸਰ ਸਾਹਿਬਾਨ ਨੇ, ਐਸਪੀ ਸਾਹਿਬਾਨ ਨੇ, ਡੀਐਸਪੀ ਸਾਹਿਬਾਨ ਨੇ, ਉੱਥੇ ਸ਼ਿਕਾਇਤ ਕੰਪਲੇਂਟ ਵੀ ਦਰਜ ਕਰਾ ਸਕਦੇ ਜੇ ਕੋਈ ਨੂੰ ਕੋਈ ਪ੍ਰੋਬਲਮ ਹੈ। ਪਰ ਹਾਂ, ਜੇ ਕੋਈ ਇਹ ਆਪਦੀ ਈਗੋ ਬਣਾ ਲੈਣ ਵੀ ਅਸੀਂ ਤਾਂ ਯਾਰ ਸਾਨੂੰ ਜੇ ਰੋਕਦੇ ਰੋਕ ਕਿਵੇਂ ਲਿਆ ਤੁਸੀਂ, ਜਾਂ ਸਾਨੂੰ ਅਸੀਂ ਦੱਸਣ 'ਚ ਵੀ ਅਸੀਂ ਸ਼ਰਮ ਮੰਨਦੇ ਆ, ਇਹ ਤਾਂ ਫਿਰ ਬਹੁਤ ਮਾੜੀ ਗੱਲ ਹੈ ਕਿ ਇਹਦਾ ਡਿਊਟੀ ਹੋਣੀ ਨਹੀਂ ਫਿਰ ਤਾਂ ਸਾਰੇ। ਆਹ ਗੱਲ ਹੈ, ਅਸੀਂ ਵੈਰੀਫਾਈ ਕਰਾਂਗੇ। ਇਹਨਾਂ ਨੂੰ ਵੀ ਕੋਈ ਪ੍ਰੋਬਲਮ ਹੈ ਤਾਂ ਜਦੋਂ ਮਰਜ਼ੀ ਸਾਡੇ ਐਸਐਸਪੀ ਸਾਹਿਬ ਨੂੰ, ਸਾਡੇ ਅਫਸਰ ਆਏ ਹੈ, ਸਾਡੇ ਡੀਐਸਪੀ ਸਾਹਿਬਾਨ ਨੇ, ਐਸਪੀ ਸਾਹਿਬਾਨ ਨੇ, ਜਿੱਥੇ ਮਰਜ਼ੀ ਦੀ ਕੰਪਲੇਂਟ ਦਰਜ ਕਰਾ ਸਕਦੇ ਆ।